ਜਦੋਂ ਇੱਕ ਪੰਜਾਬੀ ਫਿਲਮ ਪੁੱਤ ਜੱਟਾਂ ਦੇ ਕਰਕੇ ਉਸ ਦੇ ਵਿੱਚ ਹੀਰੋ ਰਹੇ ਸ਼ਤਰੂਘਨ ਸਿਨਹਾ ਦੀ ਬਚੀ ਜਾਨ। ਕੁਝ ਸਿੱਖਾਂ ਨੇ ਸ਼ਤਰੂਘਨ ਸਿਨਹਾ ਨੂੰ ਰਾਤ ਨੂੰ ਬਚਾਇਆ ਇੱਕ ਵੱਡੀ ਮੁਸ਼ਕਲ ਚੋਂ। ਅਤੇ ਅੱਗੇ ਸ਼ਤਰੂਘਨ ਦੱਸਦੇ ਨੇ ਕਿ ਐਨੇ ਵਿੱਚ ਹੀ ਇੱਕ ਗੱਡੀ ਮੇਰੇ ਲਵੋਂ ਲੰਘਦੀ ਹੈ, ਆ ਗਏ ਉਹ ਜਿਨ੍ਹਾਂ ਦਾ ਤੈਨੂੰ ਡਰ ਸੀ। ਕਹਿਣ ਤੋਂ ਭਾਵ ਕਿ ਜਿਹੜੇ ਬੰਦਿਆਂ ਤੋਂ ਮੈਂ ਡਰ ਰਿਹਾ ਸੀ, ਉਹ ਗੱਡੀ ਦੇ ਵਿੱਚ ਆ ਚੁੱਕੇ ਨੇ। ਸ਼ਤਰੂਘਨ ਆਖਦੇ ਨੇ ਕਿ ਗੱਡੀ ਜਦੋਂ ਲਵੋਂ ਲੰਘਦੀ ਹੈ, ਥੋੜੀ ਦੂਰ ਜਾ ਕੇ ਗੱਡੀ ਦੀਆਂ ਬ੍ਰੇਕਾਂ ਵੱਜਦੀਆਂ ਨੇ ਅਤੇ ਗੱਡੀ ਫਿਰ ਬੈਕ ਗੇਅਰ ਦੇ ਵਿੱਚ ਵਾਪਸ ਮੇਰੇ ਵੱਲ ਆਉਂਦੀ ਹੈ ਅਤੇ ਆ ਕੇ ਰੁਕ ਜਾਂਦੀ ਹੈ। ਕਹਿੰਦਾ ਮੈਂ ਹੋਰ ਡਰ ਗਿਆ ਵੀ ਯਾਰ ਆ ਤਾਂ ਬਿਲਕੁਲ ਉਹੀ ਗੱਲ ਹੋਈ, ਇਹਨਾਂ ਨੇ ਤਾਂ ਅੱਜ ਘੇਰ ਹੀ ਲਿਆ। ਸ਼ਤਰੂਘਨ ਸਿਨਹਾ ਅੱਗੇ ਦੱਸਦੇ ਨੇ ਕਿ ਐਨੇ ਵਿੱਚ ਹੀ ਕਰੀਬ ਕਰੀਬ ਪੱਚੀ ਤੋਂ ਤੀਹ ਗੱਡੀਆਂ ਉੱਥੇ ਆ ਜਾਂਦੀਆਂ ਨੇ ਸਿੱਖਾਂ ਦੀਆਂ ਅਤੇ ਕਹਿੰਦਾ ਗੱਡੀਆਂ ਮੇਰੇ ਆਲੇ ਦਾਲੇ ਆ ਕੇ ਖੜੀਆਂ ਹੋ ਜਾਂਦੀਆਂ ਨੇ ਅਤੇ ਸਭ ਨੇ ਮੈਨੂੰ ਕਿਹਾ, ਤੁਸੀਂ ਸਾਡੇ ਪੁੱਤ ਜੱਟਾਂ ਦੇ ਹੋ, ਸਾਡੇ ਹੀਰੋ ਹੋ, ਅਸੀਂ ਤੁਹਾਡੇ ਖਰੋਚ ਵੀ ਨਹੀਂ ਆਉਣ ਦੇਣੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ jatt babe television. ਜਦੋਂ ਨਿਊਯਾਰਕ ਦੇ ਵਿੱਚ ਸ਼ਤਰੂਘਨ ਸਿਨਹਾ ਨੂੰ ਸੁਨਸਾਨ ਸੜਕ ਤੇ ਰਾਤ ਦੇ ਸਮੇਂ ਕੁਝ ਸਿੱਖਾਂ ਨੇ ਬਚਾਇਆ, ਸ਼ਤਰੂਘਨ ਸਿਨਹਾ ਅੱਜ ਵੀ ਉਹ ਦਿਨ ਯਾਦ ਕਰਦੇ ਨੇ ਅਤੇ ਅੱਜ ਵੀ ਸਿੱਖਾਂ ਦੀ ਤਾਰੀਫ ਕਰਦੇ ਨਹੀਂ ਥੱਕਦੇ। ਉਹ ਆਖਦੇ ਨੇ ਕਿ ਅਗਰ ਉਸ ਦਿਨ ਸਿੱਖ ਨਾ ਹੁੰਦੇ ਤਾਂ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਸੀ। ਸ਼ਤਰੂਘਨ ਸਿਨਹਾ ਆਖਦੇ ਨੇ ਕਿ ਇੱਕ ਫਿਲਮ ਜੋ ਮੈਂ ਪੰਜਾਬੀ ਭਾਸ਼ਾ ਦੇ ਵਿੱਚ ਕੀਤੀ ਸੀ, ਜਿਸ ਦਾ ਨਾਮ ਸੀ ਪੁੱਤ ਜੱਟਾਂ ਦੇ, ਉਸ ਕਰਕੇ ਮੈਂ ਉਸ ਰਾਤ ਬਚ ਪਾਇਆ। ਇੱਕ ਨਿੱਜੀ ਚੈਨਲ ਨੂੰ ਦਿੱਤੇ ਇੱਕ ਇੰਟਰਵਿਊ ਦੇ ਵਿੱਚ ਸ਼ਤਰੂਘਨ ਸਿਨਹਾ ਨੇ ਕੁਝ ਵੱਡੀਆਂ ਗੱਲਾਂ ਆਖੀਆਂ। ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋਸ਼ਲ ਮੀਡੀਆ ਦੇ ਉੱਪਰ। ਆਖਰ ਕੀ ਚੱਕਰ ਸੀ, ਕਿਉਂ ਪੁੱਤ ਜੱਟਾਂ ਦੇ ਫਿਲਮ ਕਰਕੇ ਇਸ ਐਕਟਰ ਨੂੰ ਸਿੱਖਾਂ ਨੇ ਪਹਿਚਾਣਿਆ ਅਤੇ ਬਚਾਇਆ? ਇੱਕ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਸ਼ਤਰੂਘਨ ਸਿਨਹਾ ਪੰਜਾਬੀ ਗੱਲਾਂ ਯਾਦ ਕਰਦੇ ਹੋਏ ਦੱਸਦੇ ਹਨ ਕਿ ਨਿਊਯਾਰਕ ਦੇ ਵਿੱਚ ਮੇਰੀ ਇੱਕ ਫਰੈਂਡ ਰਹਿੰਦੀ ਸੀ, ਮੈਂ ਉਸ ਦੇ ਘਰ ਰਾਤ ਸਮੇਂ ਖਾਣਾ ਖਾਣ ਗਿਆ ਸੀ। ਉਹਨਾਂ ਨੇ ਆਖਿਆ ਕਿ ਉਸ ਸਮੇਂ ਮੈਂ ਨਿਊਯਾਰਕ ਦੇ ਵਿੱਚ ਰੈਡੀਸਨ ਹੋਟਲ ਦੇ ਵਿੱਚ ਰੁਕਿਆ ਹੋਇਆ ਸੀ। ਜਦੋਂ ਮੈਂ ਆਪਣੀ ਦੋਸਤ ਦੇ ਘਰ ਖਾਣਾ ਵਗੈਰਾ ਖਾ ਕੇ ਫ੍ਰੀ ਹੋ ਚੁੱਕਿਆ ਸੀ, ਮੈਂ ਜਾਣ ਦੀ ਤਿਆਰੀ ਕਰਨ ਲੱਗਿਆ ਤਾਂ ਮੇਰੀ ਦੋਸਤ ਨੇ ਕਿਹਾ ਕਿ ਕੋਈ ਕੈਬ ਵਗੈਰਾ ਨਾ ਬੁਲਾਓ, ਮੈਂ ਤੁਹਾਨੂੰ ਆਪਣੀ ਗੱਡੀ ਦੇ ਵਿੱਚ ਰੈਡੀਸਨ ਹੋਟਲ ਦੇ ਵਿੱਚ ਛੱਡ ਦੇਵਾਂਗੀ। ਅਤੇ ਸ਼ਤਰੂਘਨ ਸਿਨਹਾ ਨੇ ਕਿਹਾ ਕਿ ਉਸ ਸਮੇਂ ਨਿਊਯਾਰਕ ਦੇ ਵਿੱਚ ਮਾਹੌਲ ਕੁਝ ਠੀਕ ਨਹੀਂ ਸੀ ਅਤੇ ਸਮਾਂ ਸੀ ਰਾਤ ਦੇ ਕਰੀਬ ਇੱਕ ਵਜੇ ਦਾ। ਉਹਨਾਂ ਨੇ ਦੱਸਿਆ ਕਿ ਇਹ ਗੱਲ ਤਕਰੀਬਨ ਪੰਦਰਾਂ ਵੀਹ ਸਾਲ ਪਹਿਲਾਂ ਦੀ ਹੋਣੀ। ਸ਼ਤਰੂਘਨ ਸਿਨਹਾ ਨੇ ਅੱਗੇ ਦੱਸਿਆ ਕਿ ਮੈਂ ਆਪਣੀ ਦੋਸਤ ਦੇ ਨਾਲ ਉਹਨਾਂ ਦੀ ਕਾਰ ਦੇ ਵਿੱਚ ਬੈਠ ਕੇ ਰੈਡੀਸਨ ਹੋਟਲ ਵੱਲ ਜਾਣ ਲੱਗਾ ਅਤੇ ਇੱਕ ਜਗ੍ਹਾ ਦੇ ਉੱਪਰ ਆ ਕੇ ਮੇਰੀ ਦੋਸਤ ਨੇ ਕਿਹਾ ਕਿ ਉਹ ਸਾਹਮਣੇ ਰੈਡੀਸਨ ਹੋਟਲ ਹੈ, ਤੁਸੀਂ ਇੱਥੇ ਹੀ ਉਤਰ ਜਾਓ ਅਤੇ ਮੈਂ ਇੱਥੋਂ ਵਾਪਸ ਚਲੀ ਜਾਵਾਂਗੀ ਕਿਉਂਕਿ ਰੈਡੀਸਨ ਹੋਟਲ ਬਿਲਕੁਲ ਸਾਹਮਣੇ ਹੈ। ਸ਼ਤਰੂਘਨ ਸਿਨਹਾ ਨੇ ਕਿਹਾ ਕਿ ਮੈਂ ਵੀ ਆਪਣੀ ਦੋਸਤ ਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਇੱਥੋਂ ਪੈਦਲ ਹੀ ਚਲਾ ਜਾਵਾਂਗਾ, ਸਾਹਮਣੇ ਤਾਂ ਹੋਟਲ ਹੈ। ਅਤੇ ਮੈਂ ਆਪਣਾ ਸਮਾਨ ਵਗੈਰਾ ਚੱਕਿਆ ਜਿਸ ਦੀ ਮੈਂ ਸ਼ਾਪਿੰਗ ਕਰਕੇ ਆਇਆ ਸੀ। ਕਾਫੀ ਜ਼ਿਆਦਾ ਮੇਰੇ ਕੋਲੇ ਸਮਾਨ ਸੀ ਜੋ ਕਿ ਮੈਂ ਸ਼ਾਪਿੰਗ ਕੀਤੀ ਸੀ ਦਿਨ ਵੇਲੇ। ਅੱਗੇ ਸ਼ਤਰੂਘਨ ਸਿਨਹਾ ਦੱਸਦੇ ਨੇ ਕਿ ਬਿਲਕੁਲ ਸੁਨਸਾਨ ਰਸਤਾ, ਬਹੁਤ ਸਾਰਾ ਮੇਰੇ ਕੋਲ ਸਮਾਨ ਸੀ, ਛੇ ਫੁੱਟ ਦੋ ਇੰਚ ਦਾ ਮੈਂ ਇਕੱਲਾ ਆਦਮੀ ਸੜਕ ਦੇ ਉੱਪਰ ਖੜਾ ਸੀ। ਹਰ ਪਾਸੇ ਸਿਰਫ ਤੇ ਸਿਰਫ ਸਨਾਟਾ ਛਾਇਆ ਹੋਇਆ ਸੀ। ਸਾਹਮਣੇ ਸ਼ਤਰੂਘਨ ਸਿਨਹਾ ਨੂੰ ਕੋਈ ਸਿਕਿਉਰਿਟੀ ਗਾਰਡ ਵਗੈਰਾ ਖੜਿਆ ਹੋਇਆ ਦਿਖਾਈ ਦਿੱਤਾ। ਸ਼ਤਰੂਘਨ ਸਿਨਹਾ ਨੇ ਉਸ ਸਿਕਿਉਰਿਟੀ ਗਾਰਡ ਨੂੰ ਜਾ ਕੇ ਪੁੱਛਿਆ ਕਿ ਆਖਰ ਰੈਡੀਸਨ ਹੋਟਲ ਹੈ ਕਿੱਥੇ, ਮੈਨੂੰ ਮਿਲ ਹੀ ਨਹੀਂ ਰਿਹਾ। ਤਾਂ ਉਸ ਸਿਕਿਉਰਿਟੀ ਗਾਰਡ ਨੇ ਦੱਸਿਆ ਕਿ ਭਾਈ, ਇਹ ਸਾਰੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ, ਤੈਨੂੰ ਭੁਲੇਖਾ ਪੈ ਰਿਹਾ, ਇੱਥੇ ਕੋਈ ਵੀ ਰੈਡੀਸਨ ਹੋਟਲ ਨਹੀਂ ਹੈ। ਸ਼ਤਰੂਘਨ ਸਿਨਹਾ ਨੇ ਕਿਹਾ ਕਿ ਮੈਂ ਸਮਝ ਚੁੱਕਿਆ ਸੀ ਕਿ ਮੇਰੀ ਦੋਸਤ ਹੈ ਜਿਹੜੀ, ਉਸ ਨੂੰ ਵੀ ਗਲਤੀ ਲੱਗੀ ਅਤੇ ਮੈਂ ਗਲਤ ਜਗ੍ਹਾ ਦੇ ਉੱਪਰ ਉਤਰ ਚੁੱਕਿਆ, ਜਿੱਥੇ ਕਿ ਬਿਲਕੁਲ ਸੁੰਨਸਾਨ ਹੈ ਅਤੇ ਹੁਣ ਮੇਰਾ ਬਚਣਾ ਮੁਸ਼ਕਲ ਹੈ। ਸ਼ਤਰੂਘਨ ਸਿਨਹਾ ਆਖਦੇ ਨੇ ਕਿ ਸੜਕ ਦੇ ਹਰ ਪਾਸੇ ਸਿਰਫ ਤੇ ਸਿਰਫ ਮੈਨੂੰ ਸਨਾਟਾ ਹੀ ਦਿਖ ਰਿਹਾ ਸੀ। ਮੈਨੂੰ ਬਹੁਤ ਜ਼ਿਆਦਾ ਟੈਨਸ਼ਨ ਵੀ ਹੋਣ ਲੱਗੀ ਸੀ ਕਿ ਅੱਜ ਤੂੰ ਇਕੱਲਾ ਕਿੱਥੇ ਫਸ ਗਿਆ, ਕਿਉਂਕਿ ਸ਼ਤਰੂਘਨ ਸਿਨਹਾ ਨੇ ਦੱਸਿਆ ਕਿ ਉਸ ਸਮੇਂ ਨਿਊਯਾਰਕ ਦਾ ਜਿਹੜਾ ਮਾਹੌਲ ਸੀ ਉਹ ਬਹੁਤ ਖਰਾਬ ਸੀ ਅਤੇ ਜਿਹੜੀ ਜਗ੍ਹਾ ਦੇ ਉੱਪਰ ਮੈਂ ਖੜਿਆ ਸੀ ਉਹ ਜਗ੍ਹਾ ਦੇ ਉੱਪਰ ਕੁਝ ਹਾਲਾਤ ਜ਼ਿਆਦਾ ਹੀ ਖਰਾਬ ਸੀ, ਮੈਂ ਲੋਕਾਂ ਤੋਂ ਸੁਣਿਆ ਸੀ। ਮੈਂ ਸੋਚਿਆ ਕਿ ਅੱਜ ਰਾਤ ਕੁਝ ਨਾ ਕੁਝ ਜ਼ਰੂਰ ਹੋਣ ਵਾਲਾ ਹੈ, ਇਹ ਰਾਤ ਤੇਰੇ ਲਈ ਆਖਰੀ ਵੀ ਹੋ ਸਕਦੀ ਹੈ। ਸ਼ਤਰੂਘਨ ਸਿਨਹਾ ਆਖਦੇ ਨੇ ਕਿ ਮੈਂ ਮਨ ਹੀ ਮਨ ਸੋਚਣ ਲੱਗਿਆ। ਅਤੇ ਅੱਗੇ ਇਸ ਐਕਟਰ ਨੇ ਕਿਹਾ ਕਿ ਇੱਕ ਬੰਦਾ ਮੈਨੂੰ ਹੋਰ ਮਿਲਿਆ, ਉਸ ਕਾਲੇ ਨੂੰ ਮੈਂ ਪੁੱਛਿਆ ਕਿ ਭਾਈ ਰੈਡੀਸਨ ਹੋਟਲ ਕਿੱਥੇ ਹੈ, ਕਹਿੰਦਾ ਉਹ ਮੇਰੇ ਗਲ ਹੀ ਪੈ ਚੱਲਿਆ ਸੀ। ਉਸ ਤੋਂ ਬਾਅਦ ਫਿਰ ਸ਼ਤਰੂਘਨ ਨੇ ਕਿਹਾ ਕਿ ਮੈਂ ਹੌਸਲਾ ਹਾਰ ਚੁੱਕਿਆ ਸੀ ਅਤੇ ਮੈਂ ਇਹ ਮਨ ਬਣਾ ਚੁੱਕਿਆ ਸੀ ਕਿ ਅੱਜ ਰਾਤ ਕੁਝ ਪੱਕਾ ਤੇਰੇ ਨਾਲ ਹੋਣ ਵਾਲਾ ਹੈ ਅਤੇ ਮੈਂ ਬਹੁਤ ਜ਼ਿਆਦਾ ਡਰ ਵੀ ਗਿਆ ਸੀ। ਅਤੇ ਅੱਗੇ ਸ਼ਤਰੂਘਨ ਦੱਸਦੇ ਨੇ ਕਿ ਐਨੇ ਵਿੱਚ ਹੀ ਇੱਕ ਗੱਡੀ ਮੇਰੇ ਲਵੋਂ ਲੰਘਦੀ ਹੈ। ਮੈਂ ਸੋਚਿਆ ਕਿ ਭਾਈ ਆ ਗਏ ਉਹ ਜਿਨ੍ਹਾਂ ਦਾ ਤੈਨੂੰ ਡਰ ਸੀ। ਕਹਿਣ ਤੋਂ ਭਾਵ ਕਿ ਜਿਹੜੇ ਬੰਦਿਆਂ ਤੋਂ ਮੈਂ ਡਰ ਰਿਹਾ ਸੀ ਉਹ ਗੱਡੀ ਦੇ ਵਿੱਚ ਆ ਚੁੱਕੇ ਨੇ। ਸ਼ਤਰੂਘਨ ਆਖਦੇ ਨੇ ਕਿ ਗੱਡੀ ਜਦੋਂ ਲਵੋਂ ਲੰਘਦੀ ਹੈ, ਥੋੜੀ ਦੂਰ ਜਾ ਕੇ ਗੱਡੀ ਦੀਆਂ ਬ੍ਰੇਕਾਂ ਵੱਜਦੀਆਂ ਨੇ ਅਤੇ ਗੱਡੀ ਫਿਰ ਬੈਕ ਗੇਅਰ ਦੇ ਵਿੱਚ ਵਾਪਸ ਮੇਰੇ ਵੱਲ ਆਉਂਦੀ ਹੈ ਅਤੇ ਆ ਕੇ ਰੁਕ ਜਾਂਦੀ ਹੈ। ਕਹਿੰਦਾ ਮੈਂ ਹੋਰ ਡਰ ਗਿਆ ਵੀ ਯਾਰ ਆ ਤਾਂ ਬਿਲਕੁਲ ਉਹੀ ਗੱਲ ਹੋਈ, ਇਹਨਾਂ ਨੇ ਤਾਂ ਅੱਜ ਘੇਰ ਹੀ ਲਿਆ। ਸ਼ਤਰੂਘਨ ਆਖਦੇ ਨੇ ਕਿ ਗੱਡੀ ਦੇ ਵਿੱਚੋਂ ਇੱਕ ਆਵਾਜ਼ ਆਉਂਦੀ ਹੈ, ਓਏ ਪੁੱਤ ਜੱਟਾਂ ਦੇ ਵਾਲਾ ਐਕਟਰ। ਸ਼ਤਰੂਘਨ ਸਿਨਹਾ ਬਿਲਕੁਲ ਚੁੱਪਚਾਪ ਖੜੇ ਸੀ। ਉਸ ਤੋਂ ਬਾਅਦ ਫਿਰ ਦੂਜੇ ਬੰਦੇ ਦੀ ਆਵਾਜ਼ ਆਉਂਦੀ ਹੈ ਕਿ ਹਾਂ ਬਾਈ, ਇਹ ਉਹੀ ਹੈ ਪੁੱਤ ਜੱਟਾਂ ਦੇ ਫਿਲਮ ਵਾਲਾ ਸ਼ਤਰੂਘਨ ਸਿਨਹਾ, ਆਪਣਾ ਹੀਰੋ। ਸ਼ਤਰੂਘਨ ਸਿਨਹਾ ਨੇ ਦੇਖਿਆ ਕਿ ਗੱਡੀ ਦੇ ਵਿੱਚ ਕੁਝ ਸਿੱਖ ਸਰਦਾਰ ਬੈਠੇ ਸੀ। ਉਹਨਾਂ ਨੇ ਸ਼ਤਰੂਘਨ ਨੂੰ ਪੁੱਛਿਆ ਕਿ ਬਾਈ ਜੀ, ਇੱਥੇ ਦਾ ਮਾਹੌਲ ਖਰਾਬ ਹੈ, ਤੁਸੀਂ ਇੱਥੇ ਕਿਸ ਤਰ੍ਹਾਂ ਪਹੁੰਚ ਗਏ, ਉਹ ਵੀ ਰਾਤ ਦੇ ਇੱਕ ਡੇਢ ਵਜੇ? ਸ਼ਤਰੂਘਨ ਨੇ ਪੂਰੀ ਗੱਲ ਦੱਸੀ ਕਿ ਮੈਨੂੰ ਮੇਰੀ ਦੋਸਤ ਇੱਥੇ ਗਲਤੀ ਦੇ ਨਾਲ ਉਤਾਰ ਕੇ ਚਲੀ ਗਈ। ਤਾਂ ਉਹਨਾਂ ਬੰਦਿਆਂ ਨੇ ਕਿਹਾ ਕਿ ਕੋਈ ਗੱਲ ਨਹੀਂ, ਡਰੋ ਨਾ, ਇੱਥੇ ਹੀ ਖੜੇ ਰਹੋ। ਕਹਿੰਦਾ ਐਨੇ ਵਿੱਚ ਉਹਨਾਂ ਨੇ ਆਪਣਾ ਰੇਡੀਓ ਕੱਢਿਆ ਅਤੇ ਕਿਸੇ ਨੂੰ ਹੋਰ ਫੋਨ ਕੀਤਾ। ਸ਼ਤਰੂਘਨ ਸਿਨਹਾ ਅੱਗੇ ਦੱਸਦੇ ਨੇ ਕਿ ਐਨੇ ਵਿੱਚ ਹੀ ਕਰੀਬ ਕਰੀਬ ਪੱਚੀ ਤੋਂ ਤੀਹ ਗੱਡੀਆਂ ਉੱਥੇ ਹੋਰ ਆ ਜਾਂਦੀਆਂ ਨੇ ਸਿੱਖਾਂ ਦੀਆਂ ਅਤੇ ਕਹਿੰਦਾ ਗੱਡੀਆਂ ਮੇਰੇ ਆਲੇ ਦਾਲੇ ਆ ਕੇ ਖੜੀਆਂ ਹੋ ਜਾਂਦੀਆਂ ਨੇ ਅਤੇ ਸਭ ਨੇ ਮੈਨੂੰ ਕਿਹਾ ਤੁਸੀਂ ਸਾਡੇ ਪੁੱਤ ਜੱਟਾਂ ਦੇ ਹੋ, ਸਾਡੇ ਹੀਰੋ ਹੋ, ਅਸੀਂ ਤੁਹਾਡੇ ਖਰੋਚ ਵੀ ਨਹੀਂ ਆਉਣ ਦੇਣੀ। ਕਹਿੰਦਾ ਉਹਨਾਂ ਨੇ ਮੈਨੂੰ ਕਿਹਾ ਕਿ ਗੱਡੀ ਦੇ ਵਿੱਚ ਬੈਠੋ, ਅਸੀਂ ਤੁਹਾਨੂੰ ਛੱਡਦੇ ਹਾਂ ਜਿੱਥੇ ਤੁਸੀਂ ਨੇ ਜਾਣਾ ਹੈ। ਕਹਿੰਦਾ ਉਹਨਾਂ ਨੇ ਮੇਰਾ ਸਮਾਨ ਵਗੈਰਾ ਗੱਡੀ ਦੇ ਵਿੱਚ ਰੱਖਿਆ ਅਤੇ ਸਾਰੀਆਂ ਗੱਡੀਆਂ ਮੇਰੇ ਨਾਲ ਨਾਲ ਚੱਲਣ ਲੱਗੀਆਂ। ਮੈਨੂੰ ਗੱਡੀ ਦੇ ਵਿੱਚ ਬਿਠਾ ਕੇ ਉਹ ਮੈਨੂੰ ਰੈਡੀਸਨ ਹੋਟਲ ਛੱਡ ਕੇ ਗਏ। ਅਤੇ ਸ਼ਤਰੂਘਨ ਸਿਨਹਾ ਨੇ ਆਖਿਆ, ਕਹਿੰਦਾ ਮੈਂ ਉਹਨਾਂ ਨੂੰ ਚਾਹ ਪਾਣੀ ਵੀ ਪੁੱਛਿਆ ਕਿ ਕੋਈ ਚਾਹ ਪਾਣੀ ਲੈ ਲਓ, ਪਰ ਕਿਸੇ ਨੇ ਵੀ ਨਾ ਤਾਂ ਕੋਈ ਚਾਹ ਪਾਣੀ ਪੀਤਾ, ਨਾ ਕੋਈ ਪੈਸੇ ਟਕੇ ਦੀ ਮੰਗ ਕਰੀ ਹੈ ਅਤੇ ਨਾ ਜ਼ਿੰਦਗੀ ਦੇ ਵਿੱਚ ਉਹ ਮੈਨੂੰ ਕਦੇ ਦੁਬਾਰਾ ਮਿਲੇ ਨੇ। ਸ਼ਤਰੂਘਨ ਸਿਨਹਾ ਨੇ ਜਦੋਂ ਇੰਟਰਵਿਊ ਦੇ ਵਿੱਚ ਇਹ ਗੱਲਾਂ ਦੱਸੀਆਂ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ। ਅਤੇ ਸ਼ਤਰੂਘਨ ਸਿਨਹਾ ਦੀ ਇੱਕ ਗੱਲ ਹੋਰ ਦੱਸਦੇ ਹਾਂ, ਪੁੱਤ ਜੱਟਾਂ ਦੇ ਜਿਹੜੀ ਫਿਲਮ ਹੈ, ਜਿਸ ਦੇ ਵਿੱਚ ਧਰਮਿੰਦਰ ਨੇ ਵੀ ਕੰਮ ਕੀਤਾ ਸੀ, ਗੁੱਗੂ ਗਿੱਲ ਹੋਰਾਂ ਨੇ ਕੰਮ ਕੀਤਾ ਸੀ, ਗੁੱਗੂ ਗਿੱਲ ਪਰਿਵਾਰ ਦੀ ਫਿਲਮ ਕਹੀ ਜਾਂਦੀ ਹੈ। ਅਤੇ ਇਸ ਦੇ ਵਿੱਚ ਸ਼ਤਰੂਘਨ ਸਿਨਹਾ ਨੇ ਜਿਹੜਾ ਕੰਮ ਕੀਤਾ ਸੀ, ਕਿਹਾ ਜਾਂਦਾ ਕਿ ਨਾ ਤਾਂ ਧਰਮਿੰਦਰ ਨੇ ਪੈਸਾ ਲਿਆ ਸੀ ਇਸ ਫਿਲਮ ਦੇ ਵਿੱਚ ਕੰਮ ਕਰਨ ਦਾ, ਨਾ ਸ਼ਤਰੂਘਨ ਸਿਨਹਾ ਨੇ ਕੋਈ ਪੈਸਾ ਲਿਆ ਸੀ। ਇਹ ਫਿਲਮ ਪੰਜਾਬੀ ਦੀ ਸ਼ੋਲੇ ਕਹੀ ਜਾਂਦੀ ਹੈ ਅਤੇ ਅੱਜ ਵੀ ਜਦੋਂ ਬੰਦਾ ਇਸ ਨੂੰ ਦੇਖਣ ਲੱਗ ਜੇ ਤਾਂ ਪੂਰੀ ਦੇਖ ਕੇ ਹਟਦਾ। ਇੱਕ ਫਿਲਮ ਕਰਕੇ ਸ਼ਤਰੂਘਨ ਸਿਨਹਾ ਦੀ ਜਾਨ ਬਚੀ। ਜੇ ਉਹਨਾਂ ਨੇ ਪੁੱਤ ਜੱਟਾਂ ਦੇ ਫਿਲਮ ਨਾ ਕਰੀ ਹੁੰਦੀ, ਹੋ ਸਕਦਾ ਉਹਨਾਂ ਨੂੰ ਕੋਈ ਨਾ ਹੀ ਪਹਿਚਾਣਦਾ। ਕਈ ਵਾਰ ਜਿਹੜੀਆਂ ਫਿਲਮਾਂ ਹੁੰਦੀਆਂ ਨੇ, ਜਿਹੜੀਆਂ ਲੋਕਾਂ ਦੇ ਦਿਲਾਂ ਦੇ ਕਰੀਬ ਹੁੰਦੀਆਂ ਨੇ, ਤਾਂ ਉਹ ਫਿਲਮਾਂ ਦੇ ਵਿੱਚ ਜਿਨ੍ਹਾਂ ਨੇ ਕੰਮ ਕੀਤਾ ਹੁੰਦਾ, ਉਹਨਾਂ ਦੇ ਕਿਤੇ ਨਾ ਕਿਤੇ ਕੰਮ ਜ਼ਰੂਰ ਆ ਜਾਂਦੀਆਂ ਨੇ, ਜਿਵੇਂ ਪੁੱਤ ਜੱਟਾਂ ਦੇ ਫਿਲਮ ਸ਼ਤਰੂਘਨ ਸਿਨਹਾ ਦੇ ਕੰਮ ਆਈ।